ਗਿੱਦੜਬਾਹਾ ਦੇ ਪਿੰਡ ਗੁਰੂਸਰ ਦੇ ਰਹਿਣ ਵਾਲੇ ਰਣਜੀਤ ਗਿੱਲ ਪੱਤਰਕਾਰ ਤੇ ਅੱਜ ਜਾਨਲੇਵਾ ਹਮਲਾ ਹੋਇਆ ਹੈ। ਦੱਸ ਦਈਏ ਕਿ ਰਣਜੀਤ ਗਿੱਲ ਦਾ ਇਲਾਜ ਗਿੱਦੜਬਾਹਾ ਦੇ ਸਿਵਲ ਹਸਪਤਾਲ ਦੇ ਵਿੱਚ ਚੱਲ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਅੱਠ ਤੋਂ ਦਸ ਵਿਅਕਤੀਆਂ ਦੇ ਵੱਲੋਂ ਇਹ ਜਾਨਲੇਵਾ ਹਮਲਾ ਹੋਇਆ ਹੈ, ਜਿਸ ਦੇ ਵਿੱਚ ਰਣਜੀਤ ਗਿੱਲ ਪੱਤਰਕਾਰ ਗੰਭੀਰ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਗਿੱਦੜਬਾਹਾ ਦੇ ਹਸਪਤਾਲ ਵਿਖੇ ਦਾਖਲ ਕਰਾਇਆ ਗਿਆ ਹੈ। ਦੱਸ ਦਈਏ ਕਿ ਅੱਜ ਕੌਮੀ ਪ੍ਰੈਸ ਦਿਵਸ ਦਿਨ ਹੈ ਤੇ ਇਸੇ ਦਿਨ ਹੀ ਪੱਤਰਕਾਰ ਤੇ ਜਾਨਲੇਵਾ ਹਮਲਾ ਹੋਇਆ ਹੈ। ਕਵਰੇਜ ਦੇ ਦੌਰਾਨ ਦੱਸ ਦਈਏ ਕਿ ਰਵਿੰਦਰ ਸਿੰਘ ਰਾਣਾ ਤੇ ਉਸਦੇ ਅੱਠ ਦਸ ਸਾਥੀਆਂ ਤੇ ਇਹ ਕਥਿਤ ਦੋਸ਼ ਲੱਗੇ ਨੇ ਕਿ ਉਹਨਾਂ ਦੇ ਵੱਲੋਂ ਪੱਤਰਕਾਰ ਰਣਜੀਤ ਗਿੱਲ ਤੇ ਇਹ ਜਾਨਲੇਵਾ ਹਮਲਾ ਕੀਤਾ ਗਿਆ ਹੈ। ਹਮਲਾਵਰਾਂ ਨੇ ਰਣਜੀਤ ਗਿੱਲ ਦੀ ਛਾਤੀ ਤੇ ਗੁੱਝੀਆਂ ਸੱਟਾਂ ਮਾਰੀਆਂ ਨੇ, ਜਿਸ ਕਾਰਨ ਉਹ ਦਰਦ ਬਹੁਤ ਜ਼ਿਆਦਾ ਮਹਿਸੂਸ ਕਰ ਰਹੇ ਨੇ। ਇਸ ਤੋਂ ਇਲਾਵਾ ਕਥਿਤ ਤੌਰ ਤੇ ਉਸ ਦਾ ਗਲਾ ਘੁੱਟਣ ਦੀ ਵੀ ਕੋਸ਼ਿਸ਼ ਕੀਤੀ ਗਈ ਹੈ, ਜੋ ਕਿ ਪੱਤਰਕਾਰ ਦੀ ਜਾਨ ਲਈ ਵੱਡਾ ਖਤਰਾ ਬਣ ਸਕਦੀ ਸੀ। ਹਾਲਾਂਕਿ ਬਹੁਤ ਮੁਸ਼ਕਲਾਂ ਦੇ ਬਾਵਜੂਦ ਰਣਜੀਤ ਗਿੱਲ ਨੇ ਕਿਸੇ ਤਰ੍ਹਾਂ ਮੌਕੇ ਤੋਂ ਜਾਨ ਬਚਾ ਕੇ ਨਿਕਲਣ ਦੇ ਵਿੱਚ ਸਫਲ ਰਹੇ ਨੇ। ਜੇ ਉਹ ਮੌਕੇ ਤੋਂ ਨਾ ਭੱਜਦੇ ਤਾਂ ਨੁਕਸਾਨ ਹੋਰ ਵੱਡਾ ਹੋ ਸਕਦਾ ਸੀ। ਘਟਨਾ ਤੋਂ ਬਾਅਦ ਉਹਨਾਂ ਨੂੰ ਤੁਰੰਤ ਸਰਕਾਰੀ ਹਸਪਤਾਲ ਗਿੱਦੜਬਾਹਾ ਵਿਖੇ ਦਾਖਲ ਕਰਵਾਇਆ ਗਿਆ ਹੈ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਦੂਜੇ ਪਾਸੇ ਘਟਨਾ ਦੀ ਜਾਣਕਾਰੀ ਮਿਲਦਿਆਂ ਸਾਰ ਹੀ ਗਿੱਦੜਬਾਹਾ ਦੀ ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਇਸ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਕਰ ਰਹੀ ਹੈ। ਦੱਸ ਦਈਏ ਕਿ ਜਾਣਕਾਰੀ ਦੇ ਅਨੁਸਾਰ ਰਣਜੀਤ ਗਿੱਲ ਪੱਤਰਕਾਰ ਫਕਰਸਰ ਮੰਡੀ ਦੇ ਵਿੱਚ ਪਹੁੰਚੇ ਸਨ। ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਬਾਹਰੋਂ ਝੋਨਾ ਲਿਆ ਕੇ ਮੰਡੀਆਂ ਦੇ ਵਿੱਚ ਵੇਚਿਆ ਜਾ ਰਿਹਾ ਹੈ, ਜਿਸ ਦੀ ਕਵਰੇਜ ਕਰਨ ਦੇ ਲਈ ਫਕਰਸਰ ਮੰਡੀ ਦੇ ਵਿੱਚ ਗਏ ਤਾਂ ਉੱਥੇ ਅੱਠ ਤੋਂ ਦਸ ਵਿਅਕਤੀਆਂ ਦੇ ਵੱਲੋਂ ਇਹ ਜਾਨਲੇਵਾ ਹਮਲਾ ਕੀਤਾ ਗਿਆ ਹੈ। ਫਿਲਹਾਲ ਦੱਸ ਦਈਏ ਕਿ ਡੀਐਸਪੀ ਗਿੱਦੜਬਾਹਾ ਦੇ ਵੱਲੋਂ ਇਹ ਦੱਸਿਆ ਗਿਆ ਕਿ ਦੋਨਾਂ ਧਿਰਾਂ ਦੇ ਵੱਲੋਂ ਹੀ ਦਰਖਾਸਤਾਂ ਆਈਆਂ ਨੇ, ਜਿਸ ਦੀ ਡੂੰਘਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਤੇ ਉਹਨਾਂ ਨੇ ਪੱਤਰਕਾਰਾਂ ਨੂੰ ਆਸ਼ਵਾਸਨ ਦਿਵਾਇਆ ਕਿ ਇਸ ਮਾਮਲੇ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਜਾਵੇਗੀ ਤੇ ਪੁਲਿਸ ਪੱਤਰਕਾਰਾਂ ਦੇ ਨਾਲ ਖੜੀ ਹੈ। ਤਾਂ ਹੁਣ ਦੇਖਣ ਵਾਲਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਕੀ ਕਾਰਵਾਈ ਕੀਤੀ ਜਾਂਦੀ ਹੈ। ਦੱਸ ਦਈਏ ਕਿ ਦੋਨਾਂ ਧਿਰਾਂ ਦੇ ਵੱਲੋਂ ਹੀ ਫਿਲਹਾਲ ਦਰਖਾਸਤਾਂ ਪੁਲਿਸ ਦੇ ਕੋਲੇ ਪਹੁੰਚ ਚੁੱਕੀਆਂ ਨੇ, ਲੇਕਿਨ ਇਹ ਵੱਡੀ ਤੇ ਗੰਭੀਰ ਘਟਨਾ ਹੈ ਜੋ ਕਿ ਪੱਤਰਕਾਰ ਰਣਜੀਤ ਗਿੱਲ ਤੇ ਜਾਨਲੇਵਾ ਹਮਲਾ ਕੀਤਾ ਗਿਆ ਹੈ, ਕਿਉਂਕਿ ਪੱਤਰਕਾਰ ਨੇ ਹਰ ਥਾਂ ਤੇ ਪਹੁੰਚ ਕੇ ਕਵਰੇਜ ਕਰਨੀ ਹੁੰਦੀ ਹੈ ਤੇ ਉਹ ਲੋਕਾਂ ਤੱਕ ਪਹੁੰਚਾਉਣੀ ਹੁੰਦੀ ਹੈ ਕਿ ਕੀ ਸ਼ਹਿਰ ਜਾਂ ਪਿੰਡ ਦੇ ਵਿੱਚ ਚੱਲ ਰਿਹਾ ਹੈ, ਉਹਨਾਂ ਘਟਨਾ ਤੋਂ ਉਹਨਾਂ ਖਬਰਾਂ ਤੋਂ ਜਾਣੂ ਕਰਵਾਉਣਾ ਹੁੰਦਾ, ਲੇਕਿਨ ਇਸ ਤਰ੍ਹਾਂ ਦੇ ਨਾਲ ਹਮਲਾ ਹੋਣਾ ਕਿਤੇ ਨਾ ਕਿਤੇ ਮੰਦਭਾਗਾ ਹੈ। ਦੱਸ ਦਈਏ ਕਿ Update Muktsar ਦੇ ਵੱਲੋਂ ਵੀ ਇਸ ਹਮਲੇ ਦੀ ਨਿਖੇਧੀ ਕੀਤੀ ਜਾਂਦੀ ਹੈ ਤੇ ਪੁਲਿਸ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਇਸ ਮਾਮਲੇ ਦੇ ਵਿੱਚ ਡੂੰਘਾਈ ਨਾਲ ਜਾਂਚ ਕਰਕੇ ਬਣਦੀ ਕਾਰਵਾਈ ਕੀਤੀ ਜਾਵੇ।
ਐਕਚੁਅਲੀ ਕੀ ਸੀ ਨਾ ਬਈ, ਬਾਹਰੋਂ ਝੋਨਾ ਆਉਂਦਾ ਹੈ ਅਤੇ ਜਿਵੇਂ ਪੇਂਡੂ ਅਨਾਜ ਮੰਡੀਆਂ ਹੈਗੀਆਂ, ਇਹਨਾਂ 'ਚ ਪੰਜਾਬ ਸਰਕਾਰ ਵੱਲੋਂ ਖਰੀਦ ਬੰਦ ਕਰਤੀ ਅਤੇ ਜਿਹੜੀਆਂ ਮੇਨ ਮੰਡੀਆਂ ਹੈਗੀਆਂ ਸ਼ਹਿਰਾਂ ਦੀਆਂ, ਉਹਨਾਂ 'ਚ ਵਿਕ ਰਿਹਾ ਜਿਹੜਾ ਕਿ ਕਿਸਾਨ ਲੈ ਕੇ ਆਉਂਦਾ। ਤਾਂ ਜਿਹੜਾ ਮੰਡੀਆਂ 'ਚ ਜਾ ਰਿਹਾ ਜਾਂ ਸ਼ੈਲਰਾਂ 'ਚ ਸਿੱਧਾ ਜਾ ਰਿਹਾ, it means ਉਹ ਦੋ ਨੰਬਰ ਦਾ ਹੈ। ਤਾਂ ਮੈਂ ਮਲੋਟ ਤੋਂ ਆ ਰਿਹਾ ਸੀ, ਤਾਂ ਜਦੋਂ ਮੈਂ ਵੇਖਿਆ ਵੀ ਇੱਕ ਟਰਾਲੀਆਂ ਆ ਰਹੀਆਂ ਅਤੇ ਜਾ ਕਿੱਧਰ ਨੂੰ ਰਹੀਆਂ, ਕਿਉਂਕਿ ਜੇ ਮੰਨ ਲਓ ਮਲੋਟ ਵਿਕਣਾ ਚਾਹੀਦਾ ਜੇ ਝੋਨਾ ਮਲੋਟ ਦੇ ਏਰੀਏ ਦਾ, ਤਾਂ ਇਹ ਉੱਧਰੋਂ ਆ ਕੇ ਅਤੇ ਇੱਧਰ ਨੂੰ ਜਾ ਰਿਹਾ ਸੀ ਅਤੇ ਮੈਂ ਮਗਰੇ ਜਾ ਵੜਿਆ। ਮੈਂ ਇੱਥੋਂ ਹੀ ਫੋਨ ਲਾ ਤਾ ਮੰਨ ਲਓ ਮਾਰਕੀਟ ਸੈਕਟਰੀ ਤੋਂ ਵੀ ਇਸ ਤਰ੍ਹਾਂ ਕਰਕੇ ਵੀ ਆਹ ਦੋ ਨੰਬਰ 'ਚ ਝੋਨਾ ਲੱਗਦਾ ਅਤੇ ਇਹਦੀ ਜਾਂਚ ਕੀਤੀ ਜਾਵੇ। ਉਹ ਥੇੜੀ ਮੰਡੀ ਜਾ ਕੇ, ਜਿਹੜਾ ਫਕਰ ਸਾਹਿਬ ਥੇੜੀ ਆ, ਉੱਥੇ ਰੁਕ ਗਈ ਟਰਾਲੀ। ਤਾਂ ਨਾਲ ਦੀ ਨਾਲ ਹੀ ਜਿਹੜੇ ਮੌਕੇ 'ਤੇ ਜਿਹੜੇ ਅਧਿਕਾਰੀ ਸੀਗੇ ਮਾਰਕੀਟ ਕਮੇਟੀ ਦੇ ਸੀ, ਉਹ ਵੀ ਪਹੁੰਚ ਗਏ। ਹਜੇ ਮੈਂ ਪਾਸੇ ਖੜ੍ਹਾ ਸੀ ਤਾਂ ਉਹ ਉਹਨਾਂ ਨਾਲ ਬਹਿਸਬਾਜ਼ੀ ਕਰ ਰਿਹਾ ਸੀਗਾ ਵੀ ਤੁਸੀਂ ਕੌਣ ਹੁੰਦੇ ਹੋ ਰੋਕਣ ਵਾਲੇ, ਹੈ ਨਾ, ਅਤੇ ਸਾਡੇ ਆਏ ਆ, ਸਾਡਾ ਕੋਟਾ ਨਹੀਂ ਪੂਰਾ ਹੋਇਆ ਹੋਇਆ, ਇਹ ਨਹੀਂ ਹੋਇਆ, ਉਹ ਵਾਹਵਾ ਕੁਛ ਉਹਨਾਂ ਨਾਲ ਉਹਦੀ ਮੰਨ ਲਓ ਹੋਈ। ਉਹਨੇ ਉਹਨਾਂ ਨਾਲ ਬਹਿਸਬਾਜ਼ੀ ਕੀਤੀ, ਮੋਬਾਇਲ ਵਗੈਰਾ ਉਹਨਾਂ ਦਾ ਖੋਹਣ ਦੀ ਵੀ ਕੋਸ਼ਿਸ਼ ਕੀਤੀ ਮੁਲਾਜ਼ਮਾਂ ਦੀ। ਅਤੇ ਇਹ ਰਾਣਾ ਨਾਂ ਦਾ ਇੱਕ ਵਿਅਕਤੀ ਹੈ ਜਿਹੜਾ ਆੜ੍ਹਤੀ ਹੈ, ਫਕਰ ਸਾਹਿਬ ਦੇ ਸੰਬੰਧਿਤ ਹੈ ਇਹ। ਅਤੇ ਇਹਨੇ ਜਦੋਂ ਉੱਥੇ ਇਸ ਤਰੀਕੇ ਦੇ ਨਾਲ ਮੰਨ ਲਓ ਫਿਰ ਇਹਨਾਂ ਦੇ ਜਦੋਂ ਗਲ ਪੈ ਰਿਹਾ ਸੀ ਅਤੇ ਮੈਂ ਇਹਨਾਂ ਦੀ ਵੀ ਫੁਟੇਜ ਲੈਣ ਲੱਗ ਗਿਆ ਮੋਬਾਇਲ 'ਤੇ ਦੂਜੇ 'ਤੇ। ਉਹ ਫੋਨ ਜਦੋਂ ਮੈਂ ਕਰਨ ਲੱਗਿਆ ਤਾਂ ਇੱਕਦਮ ਮੇਰੇ ਕੋਲ ਆ ਝਪੱਟਾ ਮਾਰਿਆ ਨੇ, ਫੋਨ ਖੋਹ ਲਿਆ ਅਤੇ ਆ ਕੇ ਗਲ 'ਚ ਹੱਥ ਇੱਥੋਂ ਐਂ ਪਾ ਲਿਆ ਨੇ, ਮੇਰੇ ਮੁੱਕਾ ਪਾਇਆ ਸੀ ਗਲ 'ਚ ਸਾਫਾ, ਇਹ ਐਂ ਵਟੇ ਦੇਣ ਲੱਗ ਗਿਆ। ਉੱਥੋਂ ਆ ਕੇ ਅਤੇ ਇਹ ਮੰਨ ਲਓ ਕਾਫੀ ਮੇਰੀ ਇਹਨਾਂ ਨੇ ਕੁੱਟਮਾਰ ਕੀਤੀ। ਇਹਦੇ ਨਾਲ ਲੇਬਰ ਵਾਲੇ ਸੀਗੇ, ਲੇਬਰ ਵਾਲੇ ਬਹੁਤ ਜਣੇ ਸੀਗੇ, ਐਂ ਨਹੀਂ ਪਤਾ ਕਿੰਨੇ ਸੀ, ਸਾਰਿਆਂ ਨੇ ਬਹੁਤ ਜ਼ਿਆਦਾ ਕੁੱਟਿਆ ਮੈਨੂੰ। ਉਸ ਤੋਂ ਬਾਅਦ ਬਈ ਇਹਨੇ ਕੀ ਕਰਿਆ ਤਾਂ ਪਹਿਲਾਂ ਇਹ ਜਿਹੜਾ ਉਹ ਝੋਨਾ ਖਿੱਚਣ ਵਾਲਾ ਹੁੰਦਾ ਹੈ ਆਪਣੇ, ਅਤੇ ਉਹ ਝੋਨਾ ਖਿੱਚਣ ਵਾਲਾ ਉਹ ਸਲੰਗਾ ਜਿਹਾ ਸੀਗਾ, ਉਹ ਚੱਕ ਕੇ ਐਂ ਲੈ ਕੇ ਆਇਆ ਮੇਰੇ ਕੰਨੀ ਵੀ ਮੈਨੂੰ ਲੱਗਦਾ ਉਹਨੇ ਲੇਬਰ ਵਾਲੇ ਨੇ ਫੜ ਲਿਆ, ਨਾ ਫੜਦੇ ਤਾਂ ਮੇਰੇ ਇੱਥੇ ਵੱਜਦਾ ਸਿੱਧਾ ਆ ਕੇ।
ਹੂੰ
ਮੈਨੂੰ ਤਾਂ ਲੱਗਿਆ ਸੀਗਾ ਵੀ ਅੱਜ ਜਿਹੜਾ ਆਜ਼ਾਦੀ ਦਾ ਆਪਾਂ ਦਿਹਾੜਾ ਮਨਾ ਰਹੇ ਹਾਂ ਅਤੇ ਵੀ ਮੈਨੂੰ ਲੱਗਦਾ ਇਹਦੀਆਂ ਮੁਬਾਰਕਾਂ ਇਹਨਾਂ ਨੇ ਮੈਨੂੰ ਲੱਗਦਾ ਗਿਫਟ ਦੇ ਤਾ, ਇਸ ਤਰੀਕੇ ਨਾਲ ਹੀ ਲੱਗਿਆ ਜਿਸ ਮੈਨੂੰ ਲੱਗਿਆ ਜਦੋਂ ਇੱਕਦਮ ਬਸ ਵੀ ਖਤਮ ਹੀ ਆ ਕਹਾਣੀ।
ਹੂੰ
ਉਸ ਤੋਂ ਬਾਅਦ ਕੀ ਆ, ਰਾਣਾ ਰਾਣਾ ਦਾ ਵੀ ਮੇਰੇ ਬਲਜੀਤ ਕੌਰ ਮੈਡਮ ਦੀ ਜਿਹੜਾ ਪੀ ਏ ਆ ਮੇਰੀ, ਉਹਦੇ ਨਾਲ ਵੀ ਲਿਹਾਜ਼ ਹੈ ਅਤੇ ਮੈਡਮ ਨੇ ਸਾਨੂੰ ਆਖਿਆ ਵੀ ਕੰਮ ਕਰੋ, ਤੁਹਾਨੂੰ ਕੌਣ ਹੁੰਦਾ ਰੋਕਣ ਵਾਲਾ। ਅਤੇ ਉਹਦੀ ਸ਼ਹਿ 'ਤੇ ਜਿਹੜਾ ਪੀ ਏ ਹੈ ਅਰਸ਼ ਦਾ ਜਿਹੜਾ ਪੀ ਏ, ਉਹਦੀ ਸ਼ਹਿ 'ਤੇ ਸਾਰਾ ਕੰਮ ਕਰਿਆ ਇਹਨੇ। ਉਸ ਤੋਂ ਬਾਅਦ ਜਦੋਂ ਮੈਂ ਉੱਠਣ ਦੀ ਕੋਸ਼ਿਸ਼ ਕੀਤੀ ਹੈ ਅਤੇ ਇਹਨੇ ਵੈਪਨ ਵੀ ਕੱਢਿਆ, ਡਰਾਇਆ ਵੀ ਹੈ, ਧਮਕਾਇਆ ਵੀ ਇਹਨਾਂ ਨੇ, ਤਾਂ ਦੂਜੇ ਬੰਦਿਆਂ ਨੇ ਫੜਿਆ। ਮੈਂ ਬੜੀ ਮੁਸ਼ਕਲ ਦੇ ਨਾਲ ਉੱਥੋਂ ਨਿਕਲਿਆ ਬਈ ਅਤੇ ਮੋਟਰਸਾਈਕਲ ਭਜਾ ਕੇ ਨਿਕਲਿਆ, ਮਗਰ ਵੀ ਭੱਜਿਆ ਮੇਰੇ। ਅਤੇ ਮੈਨੂੰ ਤਾਂ ਇੰਝ ਲੱਗਦਾ ਸੀ ਵੀ ਮੈਨੂੰ ਜੇ ਉਹ ਇੱਕ ਵਾਰੀ ਦੁਬਾਰੇ ਫੜ ਲੈਂਦੇ, ਇਹ ਇਹਨਾਂ ਨੇ ਅਗਵਾ ਕਰਨਾ ਸੀ, ਕਿਤੇ ਲੈ ਕੇ ਜਾਂਦੇ ਜਾਂ ਕੁੱਟਮਾਰ ਕਰਦੇ ਹੋਰ।
ਕੀ ਕੁਛ ਸੀ ਇਹਨਾਂ ਕੋਲੇ, ਕਿਹੜੇ ਕਿਹੜੇ ਹਥਿਆਰ ਸੀ?
ਆਮ ਇਹ ਉੱਥੇ ਜਿਹੜੇ ਮੌਕੇ 'ਤੇ ਸੀਗੇ, ਜਿਵੇਂ ਉਹ ਜਿਹੜੇ ਡਾਂਗਾ ਵਗੈਰਾ 'ਤੇ ਜਾਂ ਦੂਜੇ ਸੀਗੇ ਹੈ ਨਾ, ਤਾਂ ਪਿਸਟਲ ਤਾਂ ਉਹ ਜਿਹੜਾ ਸੀਗਾ ਉਹਨਾਂ ਨੇ ਉਹ ਪਿਸਟਲ ਮੇਰੇ ਐਂ ਲਾਉਣ ਦੀ ਜੋ ਕੋਸ਼ਿਸ਼ ਕੀਤੀ ਆ ਤਾਂ ਮੈਂ ਉੱਠਿਆ ਤਾਂ ਇੱਕ ਮੈਂ ਪੈਰ ਵੀ ਮਾਰਿਆ, ਬੂਟ ਪਾਏ ਸੀ ਮੇਰੇ, ਉਹਦੇ ਕੋਸ਼ਿਸ਼ ਘੱਟ ਗਿਆ ਅਤੇ ਤਾਂ ਕਰਕੇ ਵਿੱਚੋਂ ਛੁਡਾਤਾ। ਅਤੇ ਨਹੀਂ ਇਹਨੇ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਬਈ, ਗਲ 'ਚ ਪਾ ਕੇ ਜਿਹੜਾ ਸਾਫਾ ਸੀਗਾ, ਠੀਕ ਹੈ, ਅਤੇ ਉਹ ਖਿੱਚਿਆ ਮੈਨੂੰ, ਧੂਇਆ ਇਹਨਾਂ ਨੇ, ਤੇ ਉਹ ਵਾਰ-ਵਾਰ ਇੱਕ ਹੀ ਗੱਲ ਕਰ ਰਿਹਾ ਸੀ, ਅੱਜ ਤੈਨੂੰ ਨਹੀਂ ਜਾਣ ਦਿੰਦੇ ਅਸੀਂ, ਅੱਜ ਤੈਨੂੰ ਨਹੀਂ ਜਾਣ ਦਿੰਦੇ। ਇਸ ਤਰੀਕੇ ਨਾਲ ਜਿਹੜਾ ਇਹਦੇ ਕੋਲੇ ਨਜਾਇਜ਼, ਮੰਨ ਲਓ ਪਤਾ ਨਹੀਂ ਆਪਾਂ ਨੂੰ ਨਜਾਇਜ਼ ਹੈ ਕਿ ਜਾਇਜ਼ ਹੈ, ਉਹ ਪਿਸਟਲ ਮੌਕੇ 'ਤੇ ਸੀਗਾ, ਵਾਰ-ਵਾਰ ਉਹ ਮੇਰੇ ਲਹਿਰਾਉਂਦਾ ਸੀਗਾ ਅਤੇ ਮੈਨੂੰ ਤਾਂ ਐਂ ਲੱਗਿਆ ਵੀ ਅੱਜ ਇਹ ਮੈਨੂੰ ਮਾਰਨਗੇ। ਰੰਜਿਸ਼ ਇਹਨਾਂ ਦੀ ਇਹੀ ਹੈ, ਦੋ ਨੰਬਰ ਦਾ ਇਹ ਮੰਡੀ ਦੇ ਵਿੱਚ ਕੰਮ ਕਰ ਰਹੇ ਆ, ਠੀਕ ਹੈ। ਅਸੀਂ ਜਿਹੜਾ ਮਾਰਕੀਟ ਕਮੇਟੀ ਦੇ ਮੁਲਾਜ਼ਮ ਪਹੁੰਚੇ ਸੀ, ਮੈਂ ਉੱਥੇ ਤਾਂ ਗਿਆ ਅਤੇ ਮੈਂ ਕਵਰੇਜ ਕਰਦਾ ਸੀ। ਇਹੀ ਗੱਲਬਾਤ ਆ ਬਈ ਸਾਰੀ।
ਕੁੱਲ ਕਿੰਨੇ ਕੁ ਬੰਦੇ ਸੀਗੇ ਉੱਥੇ ਜੀ?
ਮੈਨੂੰ ਲੱਗਦਾ ਵੀ ਲੇਬਰ ਵਾਲੇ ਅੱਠ ਦਸ ਜਣੇ ਹੋਰ ਹੈਗੇ ਸੀਗੇ ਜਿਹੜੇ ਕੰਮ ਕਰ ਰਹੇ ਸੀਗੇ ਬਈ।
ਰਣਜੀਤ, ਹਸਪਤਾਲ ਦੇ ਵਿੱਚ ਆਏ ਹੋ, ਕੋਈ ਸਿਵਲ ਪ੍ਰਸ਼ਾਸਨ ਜਾਂ ਕੋਈ ਪੁਲਿਸ ਪ੍ਰਸ਼ਾਸਨ ਇੱਥੇ ਪਹੁੰਚਿਆ?
ਨਹੀਂ, ਮੈਨੂੰ ਲੱਗਦਾ ਵੀ ਚਾਰ ਘੰਟਿਆਂ ਦੇ ਸਾਢੇ ਚਾਰ ਦੇ ਕਰੀਬ ਹੋ ਗਿਆ। ਤਾਂ ਮੈਡਮ ਇੱਥੋਂ ਜਿਹੜੇ ਐਸ ਐਚ ਓ ਮੈਡਮ ਨੇ ਨੇੜੇ ਹੀ ਆ ਬੈਠੇ, ਬਾਹਲੀ ਦੂਰ ਤਾਂ ਹੈ ਨਹੀਂ ਗੇ। ਡੀ ਐਸ ਪੀ ਦਫ਼ਤਰ ਤਾਂ ਇੱਥੋਂ ਮੈਨੂੰ ਲੱਗਦਾ ਸਾਰਾ ਚਾਰ ਚਾਰ ਸੌ ਮੀਟਰ 'ਤੇ ਹੋਣਾ। ਕੋਈ ਨਹੀਂ ਆਇਆ। ਮੈਨੂੰ ਲੱਗਦਾ ਪ੍ਰਸ਼ਾਸਨ ਨੂੰ ਫਰਕ ਨਹੀਂ ਪੈਂਦਾ ਅਤੇ ਉਹਨਾਂ ਨੂੰ ਲੱਗਦਾ ਵੀ ਜਿਹੜੇ ਕੋਈ ਇਸ ਤਰੀਕੇ ਨਾਲ ਕੰਮ ਕਰਦੇ ਹੈ ਵੀ ਚਲੋ ਸਾਡਾ ਕੰਮ ਹੈ, ਹੋ ਸਕਦਾ ਅਸੀਂ ਪੁਲਿਸ ਦੇ, ਜੇ ਕੋਈ ਪੁਲਿਸ ਚੰਗਾ ਕਰਦੀ ਹੈ ਚੰਗਾ ਕਹਿੰਦੇ ਹਾਂ, ਮਾੜਾ ਕਰਦੀ ਹੈ ਮਾੜਾ ਕਹਿੰਦੇ ਹਾਂ, ਪਰ ਜਿਸ ਤਰੀਕੇ ਦੇ ਨਾਲ ਪ੍ਰਸ਼ਾਸਨ ਡੀਲ ਕਰ ਰਿਹਾ, ਇੰਝ ਲੱਗਦਾ ਜਿਵੇਂ ਪੋਲੀਟੀਕਲ ਪ੍ਰੈਸ਼ਰ ਹੁੰਦਾ ਇਹਨਾਂ 'ਤੇ।
ਹੂੰ।
ਤੁਸੀਂ ਤਾਂ ਪੱਗ ਵੀ ਬੰਨ੍ਹ ਕੇ ਰੱਖਦੇ ਹੋ ਜੀ, ਪੱਗ ਵੀ ਨਹੀਂ।
ਹਾਂ ਬਈ, ਪੱਗ ਵੀ ਜਿਹੜੀ ਮੇਰੀ ਪੱਗ ਬੰਨੀ ਹੋਈ ਸੀਗੀ, ਪੱਗ ਲਾਹ ਕੇ ਉਹਨਾਂ ਨੇ ਗਲ 'ਚ ਪਾ ਲਈ ਸੀ ਅਤੇ ਇੱਕ ਤਾਂ ਉਹ ਸਫਾਫਤ ਹੈਗਾ ਸੀਗਾ ਮੇਰਾ, ਦਮ ਘੁੱਟਣ ਦੀ ਕੋਸ਼ਿਸ਼ ਕੀਤੀ, ਠੀਕ ਹੈ। ਅਤੇ ਬਾਕੀ ਐਂ ਆ ਬਈ ਪੱਗ ਇਹਨਾਂ ਨੂੰ ਬੰਦਿਆਂ ਨੂੰ ਕੀ ਆ ਇਹੋ ਜਿਹਿਆਂ ਨੂੰ।
ਕੋਈ ਤੁਸੀਂ ਗਏ ਸੀ, ਫੁਟੇਜ ਵਗੈਰਾ ਕਵਰ ਕੀਤੀ ਕੁਛ ਉਸ ਤਰ੍ਹਾਂ?
ਆ ਨਹੀਂ, ਮੇਰਾ ਇੱਕ ਫੋਨ ਤਾਂ ਇਹਨਾਂ ਨੇ ਖੋਹ ਲਿਆ ਬਈ, ਇਹਨਾਂ ਕੋਲ ਹੀ ਆ, ਠੀਕ ਆ।
ਹੂੰ।
ਦੂਜੇ ਫੋਨ 'ਚ ਜਿਹੜਾ ਮੈਂ ਕੋਈ ਪਹਿਲਾਂ ਜਾ ਕੇ ਆਪਦੇ ਪਹਿਲਾਂ ਪਹਿਲਾਂ ਆਪਾਂ ਚੋਰੀ ਕਰਕੇ ਪਾ ਲਿਆ, ਉਹ ਸੋ ਹੈਗੀ ਹੈ, ਫੁਟੇਜ ਹੈਗੀ ਹੈ ਸਾਰੀ।
ਪ੍ਰੈਸ ਪ੍ਰੈਸ ਦਿਹਾੜਾ ਹੈ ਤੇ ਪ੍ਰੈਸ ਦਿਹਾੜੇ ਤੇ ਵੱਡੇ ਵੱਡੇ ਮੰਤਰੀਆਂ ਵੱਲੋਂ ਜਿਹੜੇ ਹੈਗੇ ਆ ਵਧਾਈ ਸੰਦੇਸ਼ ਦਿੱਤੇ ਜਾ ਰਹੇ ਆ, ਉਹਦੇ ਬਾਰੇ ਕੀ ਕਹਿਣਾ ਤੁਹਾਡਾ?
ਕਿਸ ਤਰ੍ਹਾਂ
ਆ ਮੈਨੂੰ ਤਾਂ ਅੱਜ ਮੈਨੂੰ ਲੱਗਦਾ ਪ੍ਰੈਸ ਦਿਹਾੜੇ 'ਤੇ ਇਨਾਮ ਮਿਲ ਗਿਆ, ਠੀਕ ਹੈ।
ਹੂੰ।
ਅਤੇ ਸਰਕਾਰ ਹੈ ਜਿਹੜੀ ਕਹਿੰਦੀ ਹੈ, ਕਹਿਣ ਦੀਆਂ ਗੱਲਾਂ ਹਰ ਵਾਰ ਕਿਹਾ ਜਾਂਦਾ ਪ੍ਰੈਸ ਦਿਹਾੜੇ 'ਤੇ, ਜੇ ਤੁਸੀਂ ਸੱਚ ਬੋਲਦੇ ਹੋ, ਸੱਚ ਬੋਲਣ ਦਾ ਇਨਾਮ ਤੁਹਾਨੂੰ ਮਿਲਣਾ ਬਈ। ਬਾਕੀ ਇਹ ਗੱਲ ਅੱਗੇ ਵੀ ਆਪਣੇ 'ਤੇ ਤਾਂ ਹੈ ਨਾ ਵੀ ਜੇ ਸੱਚ ਬੋਲੇ ਆ, ਪਰਚੇ ਹੋਏ ਆ, ਥਾਣਿਆਂ 'ਚ ਗਏ ਆ, ਜੇਲ੍ਹਾਂ 'ਚ ਗਏ ਆ।
ਕਿਸ ਤਰ੍ਹਾਂ ਦੀ ਕਾਰਵਾਈ ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਕਾਰਵਾਈ ਜੋ ਵੀ ਬਣਦੀ ਆ, ਆਪਾਂ ਨਹੀਂ ਕਹਿੰਦੇ ਵੀ ਤੁਸੀਂ ਆਹ ਕਰੋ, ਜੋ ਕਾਨੂੰਨ ਦੇ ਮੁਤਾਬਕ ਬਣਦੀ ਕਾਰਵਾਈ ਹੈ ਉਹ ਕਰ ਦੇਣ, ਠੀਕ ਹੈ। ਨਹੀਂ ਕਰਨਗੇ ਤਾਂ ਬਾਈ ਇਹਨਾਂ ਦੀ ਮਰਜ਼ੀ ਹੈ ਬਈ।
ਕੋਈ ਖਤਰਾ ਮਹਿਸੂਸ ਕਰ ਰਹੇ ਹੋ ਉਹਨਾਂ ਤੋਂ ਹਜੇ ਵੀ?
ਖਤਰਾ ਤਾਂ ਬਈ ਮਹਿਸੂਸ ਕਰਦਾ ਹੀ ਹਾਂ ਮੈਂ, ਕਿਉਂਕਿ ਜਿਹੜੇ ਮੇਰੇ ਰਿਲੇਟਿਵ ਨੇ, ਇੱਕ ਦੋ ਜਣਿਆਂ ਨੂੰ ਸੁਨੇਹੇ ਲੱਗੇ ਨੇ ਵੀ ਰਣਜੀਤ ਨਾਲ ਚੰਗੀ ਨਹੀਂ ਕਰਨੀ, ਅਸੀਂ ਮਾੜੀ ਕਰਾਂਗੇ, ਗਲਤ ਗੱਲ ਹੈ।
ਹੂੰ। ਹੂੰ। ਹੂੰ।
ਬਾਕੀ ਪੁਲਿਸ ਪ੍ਰਸ਼ਾਸਨ ਆ ਜਿਹੜਾ ਸਾਥ ਦੇਣ ਦੀ ਥਾਂ ਸੁਨੇਹੇ ਲਾ ਰਹੇ ਨੇ ਮੈਨੂੰ ਵੀ ਤੂੰ ਬੋਲ ਨਾ, ਮੀਡੀਆ ਕੋਲੇ ਨਾ ਜਾ।
ਜੈ ਹਿੰਦ ਜੀ ਸਾਰਿਆਂ ਨੂੰ। ਅੱਜ ਜਿਹੜਾ ਹੈਗਾ ਇੱਕ ਸੌ ਬਾਰਾਂ ਤੇ ਇੱਕ ਜਿਹੜੀ ਕੰਪਲੇਂਟ ਹੈਗੀ ਪੁਲਿਸ ਨੂੰ ਮਸੂਲ ਹੋਈ ਕੁੱਟਮਾਰ ਸੰਬੰਧੀ, ਜਿਸ ਵਿੱਚ ਜਿਹੜੇ ਰਣਜੀਤ ਗਿੱਲ, ਜਿਹੜੇ ਇੱਥੇ ਪੱਤਰਕਾਰਤਾ ਦਾ ਕੰਮ ਕਰਦੇ ਨੇ ਸਾਡੇ ਗਿੱਦੜਬਾਹਾ ਵਿਖੇ, ਉਹਨਾਂ ਵੱਲੋਂ ਦੱਸਿਆ ਗਿਆ ਕਿ ਉਹਨਾਂ ਦੇ ਨਾਲ ਕੁੱਟਮਾਰ ਦੀ ਅ, ਕੁੱਟਮਾਰ ਕੀਤੀ ਗਈ ਕੁਝ ਵਿਅਕਤੀਆਂ ਵੱਲੋਂ। ਸੋ ਮੌਕਾ ਤੇ ਜਿਹੜੀ ਹੈਗੀ ਹੈ ਇੱਕ ਸੌ ਬਾਰਾਂ ਦੀ ਜਿਹੜੀ ਸਾਡੀ ਟੀਮ ਹੈ, ਉਹ ਮੌਕਾ ਦੇ ਇੱਥੇ ਹਾਜ਼ਰ ਆ ਗਈ ਉਹਨਾਂ ਕੋਲ। ਉਸ ਤੋਂ ਬਾਅਦ ਹੀ ਜਿਹੜੇ ਸਾਡੇ ਅ, ਪੁਲਿਸ ਮੁਲਾਜ਼ਮ ਇੱਥੋਂ ਹੈਗੇ ਆ, ਉਹ ਇਹਨਾਂ ਕੋਲ ਆਏ ਨੇ। ਉਹਨਾਂ ਤੋਂ ਪਤਾ ਲੱਗਾ ਹੈਗਾ ਕਿ ਜੋ ਇਹ ਕੋਈ ਕਵਰੇਜ ਕਰਨ ਲਈ, ਜੋ ਇਹਨਾਂ ਵੱਲੋਂ ਦੱਸਿਆ ਜਾ ਰਿਹਾ ਮੁੱਢਲੇ ਤੌਰ ਤੇ ਕਿ ਕੋਈ ਕਵਰੇਜ ਕਰਨ ਦੇ ਲਈ ਜਿਹੜੇ ਇਹ ਹੈਗੇ ਹੈਗੇ ਇੱਥੇ ਇੱਕ ਮੰਡੀ ਦੇ ਵਿੱਚ ਗਏ ਸੀਗੇ ਤੇ ਉੱਥੇ ਜਿਹੜੀ ਹੈਗੀ ਹੈਗੀ ਇਹਨਾਂ ਦੀ ਦੂਸਰੀ ਧਿਰ ਦੇ ਨਾਲ ਜਿਹੜੀ ਤਕਰਾਰਬਾਜ਼ੀ ਹੋਈ ਤੇ ਤਕਰਾਰਬਾਜ਼ੀ ਤੋਂ ਉਪਰੰਤ ਜਿਹੜਾ ਹੈਗਾ ਗਾ ਉਹ ਇਹਨਾਂ ਵੱਲੋਂ ਦੱਸਿਆ ਗਿਆ ਕਿ ਇਹਨਾਂ ਦੇ ਨਾਲ ਉਹਨਾਂ ਵੱਲੋਂ ਕੁੱਟਮਾਰ ਕੀਤੀ ਗਈ ਹੈ।
ਹੂੰ।
ਕੌਮੀ ਪ੍ਰੈਸ ਦਿਹਾੜਾ ਅੱਜ, ਕਿਵੇਂ ਦੇਖਦੇ ਹੋ ਇਸ ਤਰ੍ਹਾਂ ਦੀ ਘਟਨਾ ਨੂੰ, ਹਮਲਾ ਹੋਣਾ ਪੱਤਰਕਾਰ ਤੇ?
ਦੇਖੋ, ਅ, ਕਿਸੇ ਵੀ ਪੱਤਰਕਾਰ ਤੇ ਚਾਹੇ ਕੌਮੀ ਪ੍ਰੈਸ ਦਿਹਾੜਾ ਹੋਵੇ, ਚਾਹੇ ਕੋਈ ਹੋਰ ਦਿਨ ਹੋਵੇ, ਉਹ ਬੜਾ ਹੀ ਨਿੰਦਣੀय ਹੈਗਾ। ਕਿਸੇ ਵੀ ਪੱਤਰਕਾਰ ਤੇ ਜਾਂ ਪ੍ਰੈਸ ਦੇ ਫਰੀਡਮ ਤੇ ਕਿਸੇ ਤਰ੍ਹਾਂ ਦਾ ਹਮਲਾ ਕਦੇ ਵੀ ਨਹੀਂ ਹੋਣਾ ਚਾਹੀਦਾ ਹੈਗਾ। ਜੋ ਇਹਨਾਂ ਨੇ ਸਾਨੂੰ ਸੂਚਨਾ ਦਿੱਤੀ ਹੈ, ਉਹਦੇ ਤੇ ਜਿਹੜਾ ਅਸੀਂ ਉਹਨੂੰ ਉਹਦੇ ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ। ਇਸ ਦੇ ਵਿੱਚ ਹੀ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿਹੜੀ ਦੂਸਰੇ ਪਾਸੋਂ ਵੀ ਇੱਕ ਜਿਹੜੀ ਹੈਗੀ ਹੈ ਦਰਖਾਸਤ ਜਿਹੜੀ ਹੈਗੀ ਹੈ ਥਾਣਾ ਵਿਖੇ ਹੁਣੀ ਮਸੂਲ ਹੋਈ ਹੈਗੀ ਹੈ, ਜਿਸ ਵਿੱਚ ਉਹਨਾਂ ਵੱਲੋਂ ਜਿਹੜੇ ਅ, ਦੋਸ਼ ਲਗਾਏ ਗਏ ਨੇ ਕਿ ਜੀ ਇਹ ਉੱਥੇ ਮੌਕਾ ਤੇ ਆਏ ਨੇ ਤੇ ਕਵਰੇਜ ਦੇ ਦੌਰਾਨ ਹੀ ਇਹਨਾਂ ਵੱਲੋਂ ਜਿਹੜਾ ਹੈਗਾ ਉਹਨਾਂ ਨਾਲ ਕਿਸੇ ਗੱਲ ਕਰਕੇ ਅਲਟਰਕੇਸ਼ਨ ਹੋ ਗਈ ਤੇ ਸ਼ਾਇਦ ਉਹ ਕਹਿ ਰਹੇ ਨੇ ਕਿ ਸਾਨੂੰ ਜੀ ਅ, ਜੋ ਅ, ਦਰਖਾਸਤ ਦੇ ਵਿੱਚ ਆਇਆ ਹੈਗਾ ਕਿ ਜਾਤੀ ਸੂਚਕ ਸ਼ਬਦ ਵੀ ਜਿਹੜੇ ਇਹਨਾਂ ਵੱਲੋਂ ਇਹ ਕੋਈ ਬੋਲੇ ਗਏ ਨੇ। ਸੋ ਜਿਹੜੀਆਂ ਇਹ ਜੋ ਦੋਨਾਂ ਧਿਰਾਂ ਵੱਲੋਂ ਇਹ ਚੀਜ਼ ਆਈ ਹੈ, ਇਹਨੂੰ ਵੈਰੀਫਾਈ ਕੀਤਾ ਜਾਊਗਾ ਫੁੱਲੀ ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈਗੀ ਉਹ ਬਿਨਾਂ ਬਿਲਕੁਲ ਨਿਰਪੱਖ ਤੌਰ ਤੇ ਜਿਹੜੀ ਹੈਗੀ ਕੀਤੀ ਜਾਊਗੀ।
ਤੁਹਾਡਾ ਦਿਲ ਮੰਨਦਾ ਵੀ ਇੱਕ ਜਰਨਲਿਸਟ ਇਸ ਤਰ੍ਹਾਂ ਦੀ ਭੱਦਰ ਭਾਸ਼ਾ ਬੋਲੂਗਾ? ਤੁਹਾਡਾ ਹਮੇਸ਼ਾ ਵਾਹ ਪੈਂਦਾ ਮੀਡੀਆ ਦੇ ਨਾਲ, ਦਿਲ ਕੀ ਕਹਿੰਦਾ ਤੁਹਾਡਾ?
ਦੇਖੋ ਜੀ, ਦੇਖੋ, ਇਹ ਜਿਹੜੇ ਦਿਲ ਦੀ ਗੱਲ ਨਹੀਂ ਹੁੰਦੀ, ਫੈਕਟਸ ਦੀ ਗੱਲ ਹੈਗੀ ਹੈ। ਜੇ ਮੈਂ ਕਹਾਂ ਪੁਲਿਸ ਫੈਕਟਸ ਤੇ ਚੱਲੂਗੀ, ਜੋ ਫੈਕਟਸ ਸਾਡੇ ਸਾਹਮਣੇ ਆਉਣਗੇ ਉਹਦੇ ਉੱਤੇ ਜ਼ਰੂਰ ਜਿਹੜੀ ਕਾਰਵਾਈ ਹੋਊਗੀ। ਬਾਕੀ ਜੋ ਤੁਸੀਂ ਕਿਹਾ ਹੈਗਾ, ਪੱਤਰਕਾਰ ਇੱਕ ਬਹੁਤ ਹੀ ਜ਼ਿੰਮੇਵਾਰ ਪੇਸ਼ਾ ਹੈਗਾ। ਸੋ ਇਸ ਤਰ੍ਹਾਂ ਦੀ ਜੇ ਕੋਈ ਕਿਸੇ ਵੱਲੋਂ ਦੋਸ਼ ਲਗਾਏ ਜਾ ਰਹੇ ਨੇ ਤਾਂ ਉਹ ਵੈਰੀਫਾਈ ਕਰਨੇ ਜ਼ਰੂਰ ਬਣਦੇ ਨੇ। ਜੋ ਮੈਂ ਪਹਿਲਾਂ ਹੀ ਤੁਹਾਨੂੰ ਕਹਿ ਚੁੱਕਿਆ ਹਾਂ ਕਿ ਵੈਰੀਫਾਈ ਕਰਾਂਗੇ, ਜੋ ਫੈਕਟ ਹੋਣਗੇ ਉਸ ਦੇ ਮੁਤਾਬਕ ਹੀ ਕਾਰਵਾਈ ਕੀਤੀ ਜਾਵੇਗੀ।
ਸਰ, ਪੱਤਰਕਾਰ ਨੂੰ ਕੀ ਪਤਾ ਲੱਗ ਗਿਆ ਕਿ ਉਸ ਬੰਦੇ ਦੀ ਇਹ ਜਾਤ ਆ? ਉਹ ਤਾਂ ਕਵਰੇਜ ਕਰਨ ਲਈ ਗਿਆ ਸੀ, ਜਾਣਦਾ ਹੋਊਗਾ।
ਮੈਂ ਮੈਂ ਤਾਂ ਤੁਹਾਡੇ ਤੋਂ ਪਹਿਲਾਂ ਹੀ ਕਹਿ ਦਿੱਤਾ ਕਿ ਜੀ ਵੈਰੀਫਾਈ ਕਰਾਂਗੇ। ਇਹ ਜੋ ਤੁਹਾਡੇ ਅੰਦਰ ਸਵਾਲ ਨੇ, ਇਹ ਸਾਡੇ ਅੰਦਰ ਵੀ ਸਵਾਲ ਨੇ। ਸੋ ਇਸੇ ਚੀਜ਼ ਦੀ ਆਪਾਂ ਜਿਹੜੀ ਹੈਗੀ ਵੈਰੀਫਿਕੇਸ਼ਨ ਕਰਨੀ ਹੈ। ਸੋ
ਇੱਕ ਜੀ ਢਾਈ ਵਜੇ ਦਾ ਘਟਨਾਕ੍ਰਮ ਵਾਪਰਿਆ ਤੇ ਤਕਰੀਬਨ ਸਵਾ ਕੁ ਛੇ ਦਾ ਸਮਾਂ ਹੋ ਗਿਆ ਜੀ, ਤਾਂ ਤੁਸੀਂ ਹੁਣ ਪਹੁੰਚੇ ਹੋ।
ਦੇਖੋ, ਸਵਾ ਛੇ ਵਜੇ ਤੁਸੀਂ ਮੈਨੂੰ ਕਹਿ ਸਕਦੇ ਹੋ ਵੀ ਮੈਂ ਸਵਾ ਛੇ ਵਜੇ ਆਇਆ ਹਾਂਗਾ ਇੱਥੇ। ਸੋ ਮੈਂ ਦੱਸਣਾ ਚਾਹਾਂਗਾ ਕਿ ਪਹਿਲਾਂ ਜਿਹੜੀ ਸਾਡੀ ਪੁਲਿਸ ਟੀਮ ਹੈ, ਇੱਕ ਸੌ ਬਾਰਾਂ ਦੀ ਕੰਪਲੇਂਟ ਗਈ ਸੀ, ਮੌਕਾ ਤੇ ਆਈ ਹੈਗੀ ਹੈ। ਉਸ ਤੋਂ ਇਲਾਵਾ ਸਾਡਾ ਇੱਕ ਮਨਪ੍ਰੀਤ ਜਿਹੜਾ ਮੁਲਾਜ਼ਮ ਹੈਗਾ, ਉਹ ਆ ਕੇ ਇਹਨਾਂ ਦੇ ਕੋਲੇ ਪਹੁੰਚ ਗਿਆ ਸੀ ਤੇ ਜਿਹੜੀ ਹੁਣ ਸਾਡੇ ਬਾਕੀ ਜਿਹੜੀ ਥਾਣੇ ਦੀ ਟੀਮ ਵੀ ਉਹ ਵੀ ਇੱਥੇ ਪਹੁੰਚੀ ਹੋਈ ਹੈਗੀ ਹੈਗੀ। ਅੱਜ ਜਿਹੜੀ ਹੈਗੀ ਆ ਏਰੀਆ ਦੇ ਵਿੱਚ ਸੀ ਏ ਕਿਊ ਐਮ ਦੀ ਵਿਜ਼ਿਟ ਹੈਗੀ ਹੈ, ਸਟਬਲ ਬਰਨਿੰਗ ਦਾ ਹੈਗਾ। ਮੈਂ ਏਰੀਆ ਦੇ ਵਿੱਚ ਦੂਰ ਸੀਗਾ ਦੂਸਰੇ ਐਂਡ ਦੇ ਉੱਤੇ, ਸੋ ਲਿਹਾਜ਼ਾ ਜਦੋਂ ਮੈਨੂੰ ਪਤਾ ਲੱਗਿਆ ਉੱਧਰਲਾ ਕੰਕਲੂਡ ਕਰਕੇ ਮੈਂ ਸਭ ਤੋਂ ਪਹਿਲਾਂ ਇੱਥੇ ਹੀ ਤੁਹਾਡੇ ਕੋਲ ਹੀ ਪਹੁੰਚਿਆ ਹਾਂ।
ਲੱਗਦਾ ਨਹੀਂ ਐਸਐਚਓ ਸਾਹਿਬ ਵੀ ਪਹੁੰਚ ਜਾਂਦੇ ਮੌਕੇ ਤੇ ਘੱਟੋ ਘੱਟ?
ਐਸਐਚਓ ਮੈਂ ਤੁਹਾਨੂੰ ਆਲਰੇਡੀ ਦੱਸ ਕੇ ਹਟਿਆ ਕਿ ਸੀ ਏ ਕਿਊ ਐਮ ਦੀ ਵਿਜ਼ਿਟ ਕਰਕੇ ਅੱਗਾਂ ਦੇ ਕਰਕੇ ਨਾ, ਸੋ ਸਾਰੀਆਂ ਟੀਮਸ ਜਿਹੜੀਆਂ ਬਾਹਰ ਆ, ਮੈਂ ਉਹਨਾਂ ਨੂੰ ਕਿਹਾ ਤੁਸੀਂ ਦੂਰੋਂ ਕੋਈ ਨਹੀਂ ਰਹੋ ਤੇ ਮੈਂ ਮੌਕੇ ਤੇ ਪਹੁੰਚ ਜਾਣਾ। ਸੋ ਮੈਂ ਮੌਕੇ ਤੇ ਆ ਗਿਆ ਗਾ, ਜੋ ਜਿਸ ਤਰ੍ਹਾਂ ਦੀ ਵੀ ਕਾਰਵਾਈ ਬਣਦੀ ਹੋਊਗੀ ਕੀਤੀ ਜਾਵੇ।
ਸਰ, ਉਹ ਘਟ- ਜਿਹੜੀ ਹੈਗੀ ਹੈ ਕੰਪਲੇਂਟ ਹੈ, ਕਦੋਂ ਹੈ ਉਹ ਜਿਹੜੀ ਕੰਪਲੇਂਟ ਆਈ ਹੈ ਆਪਾਂ?
ਦੇਖੋ, ਮੈਂ ਤੁਹਾਨੂੰ ਪਹਿਲਾਂ ਹੀ ਦੱਸਦਾ ਵੀ ਇਹ ਤਾਂ ਇਨਵੈਸਟੀਗੇਸ਼ਨ ਦੇ ਸਵਾਲ ਨੇ। ਮੈਂ ਕਹਿ ਦਿੱਤਾ ਹੈਗਾ ਕਿ ਪੂਰਾ ਵੈਰੀਫਾਈ ਕਰਾਂਗੇ ਅਸੀਂ। ਉਹ ਆਈ ਹੈਗੀ, ਹਰੇਕ ਦਾ ਹੱਕ ਹੈਗਾ ਆਪਣੀ ਕੰਪਲੇਂਟ ਦੇਣ ਦਾ, ਉਹਨਾਂ ਨੇ ਵੀ ਆਪਣੀ ਕੰਪਲੇਂਟ ਦਿੱਤੀ ਹੈ। ਸੋ ਅਸੀਂ ਜਿਹੜੀ ਵੀ ਹੈ ਉਹ ਪੂਰੀ ਕਰਾਂਗੇ ਤੇ ਬਾਕੀ ਪੱਤਰਕਾਰ ਭਾਈਚਾਰੇ ਨਾਲ ਸਾਡਾ ਪੂਰਨ ਤੌਰ ਤੇ ਜਿਹੜਾ ਸਮਰਥਨ ਰਹੇਗਾ, ਕਿਉਂਕਿ ਆਪਾਂ ਹਮੇਸ਼ਾ ਹੀ ਆਪਸ ਦੇ ਵਿੱਚ ਜਿਹੜੀ ਸੂਚਨਾ ਦਾ ਆਦਾਨ ਪ੍ਰਦਾਨ ਆਪਣਾ ਚੱਲਦਾ ਰਹਿੰਦਾ ਹੈਗਾ ਤੇ ਕਿਸੇ ਵੀ ਤਰ੍ਹਾਂ ਦਾ ਜਿਹੜਾ ਹੈਗਾ ਵੀ ਸਾਡੇ ਦੇ ਵਿੱਚ ਕਿਸੇ ਜ਼ਿੰਮੇਵਾਰੀ ਦੀ ਦੋਨਾਂ ਧਿਰਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਕਮੀ ਨਾ ਆਵੇ, ਤੇ ਮੈਂ ਆਸ਼ਵਾਸਨ ਦਿੰਦਾ ਕਿ ਜੋ ਬਣਦੀ ਕਾਰਵਾਈ ਹੈ ਜ਼ਰੂਰ ਕੀਤੀ ਜਾਵੇ।
ਜੇਕਰ ਸਰ, ਜੇ ਤੁਹਾਡੀ ਤਫਤੀਸ਼ ਤੋਂ ਬਾਅਦ ਜੇਕਰ ਉਹਨਾਂ ਦੀ ਦਰਖਾਸਤ ਝੂਠੀ ਨਿਕਲਦੀ ਹੈ, ਕਿਸ ਤਰ੍ਹਾਂ ਦੀ ਕਾਰਵਾਈ ਹੋਵੇਗੀ?
ਦੇਖੋ ਜੀ, ਜੋ ਕਾਨੂੰਨ ਦੇ ਮੁਤਾਬਕ ਅਗਰ ਝੂਠੀ ਦਰਖਾਸਤ ਤੇ ਕੋਈ ਕਾਰਵਾਈ ਜਿਹੜੀ ਬਣਦੀ ਹੁੰਦੀ ਹੈਗੀ ਉਹ ਕੀਤੀ ਜਾਵੇਗੀ।